ਇਨਾਂ ਦਾ ਪ੍ਰੋਗਰਾਮ ਸੀਗਾ ਅੱਛਾ ਉਹ ਤੋਂ ਵੀ ਵੱਡੀ ਗੱਲ ਹੁਣ ਮੈਂ ਕਰਨੀ ਨਹੀਂ ਚਾਹੁੰਦਾ ਪਰ ਮੈਂ ਹੁਣ ਕਰਨੀ ਆ ਮੈਨੂੰ ਦੱਸੋ ਵੀ ਮੈਂ ਮੈਨੂੰ ਤੇ ਦੱਸੋ ਕਿ ਜਿਹੜੇ ਬਾਬਾ ਠਾਕਰ ਸਿੰਘ ਜਿਨ੍ਹਾਂ ਨੂੰ ਸਾਡੇ ਸਹਬਜ਼ਾਦੇ ਜੋਰਾਵਾਰ ਸਿੰਘ ਫਤੇਵਾਲ ਫਤੇ ਸਾਹਿਬ ਜੋਰਾਵਾਰ ਸਿੰਘ ਫਤੇ ਸਿੰਘ ਸਾਹਿਬ ਉਹਨਾਂ ਦੇ ਨਾਲ ਬਾਬਾ ਜੀ ਦੇ ਨਾਲ ਉਹਨਾਂ ਦੀ ਫੋਟੋ ਲਾਈ ਕੀ ਗੱਲ ਸਿੰਘ ਉਹ ਜਿੱਥੇ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਜਿਨ੍ਹਾਂ ਆਪਣਾ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਕੀਤੀ ਗੁਰੂ ਗੁਰੂ ਗੋਬਿੰਦ ਸਿੰਘ ਜਿਨ੍ਹਾਂ ਨੇ ਚਾਰੇ ਪੁੱਤਰ ਉਹਨਾਂ ਦੀ ਮਾਤਾ ਆਪਣਾ ਸਭ ਕੁਝ ਲਿਖਾ ਦਿੱਤਾ ਇਸ ਸੰਤ ਲਈ ਉਹਦੇ ਬਰਾਬਰ ਬਾਬਾ ਠਾਕਰ ਸਿੰਘ ਦੀ ਫੋਟੋ ਉਹ ਉਹਦਾ ਕੀ ਸੀਗਾ ਥੱਲੇ ਪਤਾ ਕੀ ਲਿਖਿਆ ਹੈਡਿੰਗ ਕੋਈ ਕੀ ਪਤਾ ਕੀ ਸੀ ਬਾਬਾ ਠਾਕਰ ਸਿੰਘ ਦਾ ਸਾਲਾਨਾ ਸਮਾਗਮ ਫੇ ਨਹੀਂ ਸੀ ਕਿ ਆ ਵੀ ਸੂਦਾਂ ਦੀ ਸਾਖ ਜਾ ਕੇ ਜਿਸ ਦੀ ਗੁਰ ਪਰ ਫੀਟਿਆ ਹੋਰ ਮੈਨੂੰ ਇਹ ਮੈਂ ਇਹ ਨੂੰ ਇੱਥੇ ਸ਼ੁਰੂ ਹੋਇਆ ਕੰਮ ਇਹ ਵੀ ਪੁੱਛ ਲੈਣਾ ਬਾਬਾ ਠਾਕਰ ਸਿੰਘ ਵੀ ਕੀ ਦੇਣਿਆ ਜੀ ਉਹ 20 ਸਾਲ 20 ਸਾਲ ਇੱਕ ਵੇ ਇੱਕ ਮੈਨੂੰ ਗੱਲ ਕਰ ਲੈੰਦੋ ਮੈਨੂੰ ਗੱਲ ਕਰ ਲੈੰਦੋ 20 ਸਾਲ ਸੰਗਤ ਨੂੰ 20 ਸਾਲ ਸੰਗਤ ਨੂੰ ババン कोई द टबर मेकर मीज़ द कवर मेकर मीज़ टेकर टवर मेकर ਜਦੋਂ ਮਰਜ਼ੀ ਦੇਖ ਲਿਓ ਬੁਕਿੰਗ ਰਜਿਸਟਰ ਤੇ ਜਦੋਂ ਮਰਜ਼ੀ ਦੇਖ ਲਿਓ ਆਲੇ ਨੇ ਜੋ ਕਾਰਨਾਮਾ ਅੱਜ ਕੀਤਾ ਆ ਗੁਰੂ ਸਾਹਿਬ ਦੀ ਬੇਅਦਬੀ ਇੱਥੇ ਪੁਲਿਸ ਆਈ ਨੰਗੇ ਸਿਰ ਜੁੱਤੀਆਂ ਲੈ ਕੇ ਆਈ ਇਹ ਆ ਕੰਮ ਕਰਨਾ ਚਾਹੁੰਦੇ ਸੀ ਸਰ ਸਿੰਘ ਜੀ ਦਾਸ ਬੇਟੀ ਗੁਰੂ ਘਰੀ ਸਾਸੂ ਦਾ ਥੱਲੇ ਜਾ ਕੇ ਗੱਲਾਂ ਕਰ ਲਿਓ ਇੱਥੇ ਪ੍ਰੋਗਰਾਮ ਨੂੰ ਆਰੰਭ ਹੁੰਦੇ ਹੋ ਸੰਗਤਾਂ ਨੂੰ ਬੇਨਤੀ ਆ ਇਹ ਮੁੱਦੇ ਮੁੱਕਣ ਵਾਲੇ ਨਹੀਂ ਹਨ ਥੱਲੇ ਜਾ ਕੇ ਗੱਲਾਂ ਕਰੋ ਆ ਬਾਬਾ ਜੀ ਕਥਾ ਕਰਨਗੇ ਗਿਆਨੀ